ਵਰਗੀਆਂ ਬੱਚੀਆਂ ਸਾਡੀਆਂ, ਨਤੀਜਾ ਲਿਆਈਆਂ ਸ਼ਾਨ ਦਾ।
ਪੈਰਾਗੋਨ ਦਾ ਨਾਂ ਰੋਸ਼ਨ ਕੀਤਾ, ਪੈਰਾਗੋਨ ਦਾ ਨਾਂ ਰੋਸ਼ਨ ਕੀਤਾ, ਨਾਲੇ ਕੀਤਾ ਮਾਂ-ਬਾਪ ਦਾ।
ਅੱਜ ਇਹ ਮੌਕਾ ਰੱਬ ਨੇ ਦਿੱਤਾ, ਸਭ ਦਾ ਸ਼ੁਕਰ ਮਨਾਈਏ, ਆਜੋ ਰਲ ਮਿਲ ਕੇ ਨੱਚੀਏ, ਟੱਪੀਏ, ਗਾਈਏ, ਆਜੋ ਰਲ
CBSE ਦੇ ਨਤੀਜੇ ਘੋਸ਼ਿਤ ਹੋਣ ਤੋਂ ਬਾਅਦ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ। ਸੋ ਜ਼ਿਲ੍ਹਾ ਲੁਧਿਆਣਾ ਦੇ ਪੈਰਾਗੋਨ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀਆਂ, ਸਟਾਫ ਅਤੇ ਮੈਨੇਜਮੈਂਟ ਵੱਲੋਂ ਵੀ ਢੋਲ ਧਮੱਕੇ ਨਾਲ ਨੱਚ ਕੇ ਖੁਸ਼ੀ ਮਨਾਈ ਗਈ। ਪੈਰਾਗੋਨ ਇੰਟਰਨੈਸ਼ਨਲ ਸਕੂਲ ਨੰਗਲ ਨਜ਼ਦੀਕ ਡੇਹਲੋਂ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਥਿਤ ਹੈ, ਸਕੂਲ ਦਾ 10ਵੀਂ ਅਤੇ 12ਵੀਂ ਜਮਾਤ ਦਾ ਨਤੀਜਾ 100% ਆਉਣ ਤੇ ਸਕੂਲ ਦੇ ਵਿਦਿਆਰਥੀਆਂ, ਸਟਾਫ ਤੇ ਸਕੂਲ ਮੈਨੇਜਮੈਂਟ ਨੇ ਖੁਸ਼ੀ ਮਨਾਈ। ਜ਼ਿਕਰਯੋਗ ਹੈ ਕਿ ਸਕੂਲ ਦੀ 10ਵੀਂ ਕਲਾਸ ਦੀ ਵਿਦਿਆਰਥਣ ਹਰਸਿਮਰਨ ਕੌਰ ਨੇ 97.5% ਨੰਬਰ ਲੈ ਕੇ ਨਾ ਸਿਰਫ ਸਕੂਲ ਦਾ ਨਾਂ ਰੋਸ਼ਨ ਕੀਤਾ ਹੈ, ਬਲਕਿ ਇਲਾਕੇ ਦੇ ਸਕੂਲਾਂ ਵਿੱਚੋਂ ਵੀ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਸਕੂਲ ਮੈਨੇਜਮੈਂਟ ਵੱਲੋਂ ਪਹਿਲੇ, ਦੂਸਰੇ, ਤੀਸਰੇ ਅਤੇ ਮੈਰਿਟ ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਪਹਿਲੇ ਸਥਾਨ ਤੇ ਆਉਣ ਵਾਲੀ ਵਿਦਿਆਰਥਣ ਨੂੰ ਟੈਬਲੇਟ ਦੇ ਕੇ ਸਨਮਾਨਿਤ ਕੀਤਾ ਗਿਆ। ਪੜ੍ਹਾਈ ਦੇ ਨਾਲ-ਨਾਲ ਸਕੂਲ ਨੇ ਖੇਡਾਂ ਵਿੱਚ ਵੀ ਇੰਟਰਨੈਸ਼ਨਲ ਲੈਵਲ ਤੱਕ ਮੱਲਾਂ ਮਾਰੀਆਂ ਹਨ। ਇੱਥੇ ਸਵਿਮਿੰਗ, ਸਕੇਟਿੰਗ, ਸ਼ੂਟਿੰਗ ਸਿਖਾਈ ਜਾਂਦੀ ਹੈ। ਇਸੇ ਕਾਰਨ ਪੈਰਾਗੋਨ ਸਕੂਲ ਇਲਾਕੇ ਦਾ ਨਾਮਵਰ ਸਕੂਲ ਗਿਣਿਆ ਜਾਂਦਾ ਹੈ। ਸਕੂਲ ਪ੍ਰਿੰਸੀਪਲ ਮਨਜੀਤ ਕੌਰ ਸਿੱਧੂ ਨੇ ਵਿਦਿਆਰਥੀਆਂ ਦੀ ਇਸ ਪ੍ਰਾਪਤੀ ਦਾ ਸਿਹਰਾ ਸਕੂਲ ਸਟਾਫ, ਮੈਨੇਜਮੈਂਟ ਤੇ ਬੱਚਿਆਂ ਦੇ ਮਾਤਾ-ਪਿਤਾ ਨੂੰ ਦਿੱਤਾ।
Myself, Manjeet Kaur Sidhu, Principal, Paragon International School. I feel really elated to announce that our student Harsimran Kaur has topped the school, not only in the school, she has topped in the area also. ਅੱਜ ਇਹ ਸਾਨੂੰ ਇਸ ਅਸੀਂ ਖੁਸ਼ੀ ਤੇ ਮਾਣ ਹੈ, ਇਹ ਸਿਹਰਾ ਜਾਂਦਾ ਹੈ ਸਾਡੇ ਡੈਡੀਕੇਟਿਡ ਸਟਾਫ ਨੂੰ, ਸਾਡੀ ਮੈਨੇਜਮੈਂਟ ਨੂੰ, ਸਾਡੇ ਪੈਰੈਂਟਸ ਨੂੰ ਔਰ ਸਾਡੇ ਮਿਹਨਤੀ ਬੱਚਿਆਂ ਨੂੰ। Thank you.
ਖੱਟ ਕੇ ਲਿਆਂਦੀ ਸਿਆਹੀ ਪੈਰਾਗੋਨ ਟੀਚਰਾਂ ਦੀ, ਮਿਹਨਤ ਰੰਗ ਲਿਆਈ ਪੈਰਾਗੋਨ ਟੀਚਰਾਂ ਦੀ, ਰੰਗ ਲਿਆਈ।
ਮੈਂ ਹੁਣ ਕਲਾਸ 11th ਚ ਹਾਂ।
ਕੀ ਨਾਂ ਤੁਹਾਡਾ?
ਹਰਸਿਮਰਨ ਕੌਰ।
ਕਿਹੜੇ ਪਿੰਡ ਤੋਂ?
ਹਰਮਾਨਚਪੁਰਾ।
ਅੱਜ ਕਿੰਨੇ ਮਾਰਕਸ ਆਏ ਨੇ ਤੁਹਾਡੇ?
97.5।
ਕੀ ਕਹਿਣਾ ਚਾਹੋਗੇ ਤੁਸੀਂ, ਕਿੰਨੇ ਕੁ ਖੁਸ਼ ਹੋ ਅੱਜ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਮੇਰੇ ਬਹੁਤ ਵਧੀਆ ਨੰਬਰ ਆਏ ਨੇ।
ਕੀ ਕਹਿਣਾ ਚਾਹੋਗੇ ਤੁਸੀਂ, ਆਪਣੇ ਮਾਤਾ ਪਿਤਾ ਦਾ ਧੰਨਵਾਦ ਕਰੋਗੇ, ਆਪਣੇ ਟੀਚਰ ਦਾ ਕਰੋਗੇ, ਪ੍ਰਿੰਸੀਪਲ ਸਰ ਦਾ ਕਰੋਗੇ?
ਮੈਂ ਬਹੁਤ ਧੰਨਵਾਦੀ ਹਾਂ ਆਪਣੇ ਮੰਮੀ ਪਾਪਾ ਦੀ, ਟੀਚਰਸ ਤੇ ਮੇਰੇ ਪ੍ਰਿੰਸੀਪਲ ਸਾਹਿਬ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ।
I'm Angel Verma. I study in Paragon International School. Now I'm in plus one grade. I got second position with 94.5%. And I would like to thank all of my staffs and teachers, especially to my parents and to Principal ma'am who supported me a lot in my journey. Thank you.
ਹਾਂਜੀ ਬੇਟਾ, ਤੁਸੀਂ ਕੀ ਕਹਿਣਾ ਚਾਹੋਗੇ?
I'm Jaspreet Kaur from Kalak, and today, now I am in 11th grade. I just passed my 10th grade with 92.5% marks. I'm literally very happy that all of my teachers, my principal and my parents, all of them supported me, and now I would like to thank them for having helped me in achieving these much good marks. Thank you.
Thank you.
ਮੇਰਾ ਨਾਮ ਅੰਸ਼ਿਕਾ ਹੈ। ਮੈਂ ਪੈਰਾਗੋਨ ਇੰਟਰਨੈਸ਼ਨਲ ਸਕੂਲ ਦੀ ਸਟੂਡੈਂਟ ਹਾਂ। ਮੈਂ 10th class 90% marks ਪਾਸ ਕੀਤੀ ਹੈ ਤੇ ਮੈਂ ਆਪਣੇ ਪੇਰੈਂਟਸ ਦਾ, ਆਪਣੇ ਟੀਚਰਸ ਦੀ ਬਹੁਤ ਥੈਂਕਫੁਲ, ਉਹਨਾਂ ਨੇ ਬਹੁਤ ਸਪੋਰਟ ਕੀਤਾ ਮੈਨੂੰ।
ਪ੍ਰੋਫੈਸਰ ਸੋਫਤ, ਡਾਇਰੈਕਟਰ, ਪੈਰਾਗੋਨ ਇੰਟਰਨੈਸ਼ਨਲ ਸਕੂਲ। ਸਭ ਤੋਂ ਪਹਿਲਾਂ Ahmedgarh News ਦਾ ਧੰਨਵਾਦ ਕਰਦਾ ਕਿ ਉਹ ਇੱਥੇ ਬੱਚਿਆਂ ਦੀ ਇਸ ਅਚੀਵਮੈਂਟ ਦੀ, ਪ੍ਰਾਪਤੀ ਦੀ ਕਵਰੇਜ ਕਰਨ ਪਹੁੰਚੇ ਨੇ। ਮੈਂ ਬੜੇ ਮਾਣ ਨਾਲ ਇਹ ਗੱਲ ਦੱਸਣਾ ਚਾਹਣਾ ਕਿ ਪੈਰਾਗੋਨ ਸਕੂਲ, ਜੋ ਕਿ ਪਲੱਸ 2 ਤੱਕ CBSE ਦੇ ਨਾਲ ਐਫੀਲੇਟਡ ਹੈ, ਅਜੇ ਉਹਦਾ ਦੂਜਾ ਜਾਂ ਤੀਜਾ ਬੈਚ ਹੀ ਹੋਏਗਾ 10ਵੀਂ ਦਾ, ਉਸਨੇ ਇਲਾਕੇ ਦੇ ਵਿੱਚ ਸਭ ਤੋਂ ਵੱਧ ਨੰਬਰ ਪ੍ਰਾਪਤ ਕਰਨ ਦਾ ਮਾਣ ਹਾਸਲ ਕੀਤਾ। ਉਹਦੀ ਜੋ ਵਿਦਿਆਰਥਣ ਹੈ, ਉਹ ਲਗਭਗ 98% ਨੰਬਰ ਲਏ ਨੇ ਉਹਨੇ, ਤੇ ਇਹ ਬੜੇ ਮਾਣ ਵਾਲੀ ਗੱਲ ਹੈ।
ਇਸ ਦੇ ਨਾਲ ਨਾਲ ਜਿਹੜੇ ਬਾਕੀ ਬੱਚੇ ਨੇ 10ਵੀਂ ਕਲਾਸ ਦੇ ਜੋ ਵਿਦਿਆਰਥੀ ਸੀ, 62 ਅਪੀਅਰ ਹੋਏ ਸੀ, ਸਾਰੇ ਦੇ ਸਾਰੇ ਪਾਸ ਹੋਏ ਨੇ ਔਰ ਬਹੁਤ ਬੱਚਿਆਂ ਦੇ ਉਹਨਾਂ ਦੇ ਵਿੱਚੋਂ 80% ਤੋਂ ਵੱਧ ਨੰਬਰ ਆਏ ਨੇ। ਕਾਫੀ ਬੱਚੇ ਨੇ ਜਿਨ੍ਹਾਂ ਨੇ 90% ਤੋਂ ਵੱਧ ਸਕੋਰ ਕੀਤਾ। ਤੇ ਇਹ ਤਾਂ 10ਵੀਂ ਦੀ ਪ੍ਰਾਪਤੀ ਹੈ। ਇਹਦੇ ਨਾਲ ਜੋ ਪਲੱਸ 2 ਦੀਆਂ ਸਾਡੇ ਕੋਲ arts, commerce, non medical, medical, ਉਹ ਸਟਰੀਮ ਚਾਰੋਂ ਚੱਲ ਰਹੀਆਂ ਨੇ, ਉਹ ਚਾਰਾਂ ਦੇ ਰਿਜ਼ਲਟ ਵੀ 100% ਨੇ। ਤੇ ਮੈਂ ਇਸ ਗੱਲ ਦੇ ਲਈ ਵਧਾਈ ਦੇਣਾ ਚਾਹਣਾ ਸਾਡੇ ਮਿਹਨਤੀ ਪ੍ਰਿੰਸੀਪਲ ਮਨਜੀਤ ਕੌਰ ਸਿੱਧੂ ਨੂੰ ਤੇ ਉਹਨਾਂ ਦਾ ਜੋ ਸਟਾਫ ਹੈ। ਇਸ ਪ੍ਰਾਪਤੀ ਦੇ ਉੱਤੇ ਅੱਜ ਬੱਚੇ ਨੂੰ ਵੀ ਅਸੀਂ ਟੈਬ ਦੇ ਕੇ ਸਨਮਾਨਿਤ ਕੀਤਾ ਤੇ ਜਿਹੜੇ ਸਟਾਫ ਨੇ ਮਿਹਨਤ ਕਰਾਈ ਹੈ, ਉਹਨਾਂ ਨੂੰ ਵੀ ਸਪੈਸ਼ਲ ਆਨਰ ਕੀਤਾ, ਤਾਂ ਕਿ ਅੱਗੋਂ ਤੇ ਵੀ ਇਸ ਤਰ੍ਹਾਂ ਦੀਆਂ ਮੈਰਿਟ ਦੀਆਂ ਪੋਜੀਸ਼ਨਾਂ ਨੇ ਜਿਹੜੀਆਂ ਆਉਂਦੀਆਂ ਰਹਿਣ ਤੇ ਬੱਚੇ, ਸਟਾਫ ਵੱਧ ਉਤਸ਼ਾਹਤ ਹੋ ਕੇ ਕੰਮ ਕਰਨ। ਤੇ ਬਹੁਤ ਅੱਛਾ ਲੱਗਿਆ ਅੱਜ ਸਾਰਿਆਂ ਨੂੰ, ਉਹਨਾਂ ਦੇ ਬੱਚਿਆਂ ਦੇ ਮਾਤਾ ਪਿਤਾ ਨੂੰ, ਸਟਾਫ ਨੂੰ, ਪ੍ਰਿੰਸੀਪਲ ਨੂੰ, ਸਾਰਿਆਂ ਨੂੰ ਅੱਜ ਮੈਂ ਮੁਬਾਰਕਬਾਦ ਦਿੰਦਾ।